ਚੱਲ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਬੂਹ ਬੂਹ ਹਵੇਲੀਆਂ, ਤੁਸੀਂ ਖਾਸ ਦੋਸਤੋ ਵਿਜ਼ਿਟ ਕਰ ਲਿਓ। ਹਰੀਕੇ ਪੱਤਣ ਤੋਂ ਕੋਈ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਆ, ਠੀਕ ਹੈ ਜੀ। ਇਸ ਘਰ ਤੋਂ ਦੋਸਤੋ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਨੇ ਕਈ ਵਾਰ। ਜਿਹੜੇ ਦੋਸਤੋ ਪਸ਼ੂ ਘਰੇਲੂ ਆ, ਉਹ ਵੀਰ ਉਹਨਾਂ ਨੇ ਵੇਚੇ ਸੀਗੇ। ਪਿੱਛੇ ਵੀ ਦੋਸਤੋ ਕੱਟੀਆਂ ਝੋਟੀਆਂ ਤੇ ਦੋ ਮੱਝਾਂ ਵੀ ਵਿਖਾਈਆਂ ਨੇ, ਵਹਿੜਾਂ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਏ ਆ, ਠੀਕ ਹੈ ਜੀ। ਵਿਕਰੀ ਵਾਲੇ ਪਸ਼ੂ ਵੀ ਆਉਂਦੇ ਆ ਕਦੇ ਕਦਾਏ। ਬਾਕੀ ਅੱਜ ਦੇ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਕੱਟੇ ਦਿਖਾ ਦਾਂਗੇ। ਮੇਲ ਦੋਸਤੋ ਦੋ ਨੇ ਤੇ ਦੋ ਹੀ ਫੀਮੇਲ ਨੇ, ਠੀਕ ਆ। ਝੋਟੀਆਂ ਹੋਣਗੀਆਂ ਦੋ ਤੇ ਦੋ ਹੀ ਕੱਟੇ ਆ। ਇੱਕ ਕੱਟਾ niliravi ਦਾ ਦੋਸਤੋ ਤੇ ਇੱਕ ਝੋਟੀ ਜਿਹੜੀ ਤੁਹਾਨੂੰ ਦਿਖਾਵਾਂਗੇ ਵੀ ਨੀਲੀ ਦੇ ਵਿੱਚ ਆ, ਠੀਕ ਆ। ਗ੍ਰੇਡਡ ਨੀਲੀ ਦੀ ਜਿਹੜੀ ਆ ਦੋਸਤੋ ਝੋਟੀ ਆ, ਇੱਕ ਨੀਲੀ ਦਾ ਜਿਹੜਾ ਕੱਟਾ ਹੈ, ਠੀਕ ਆ ਜੀ। ਸੋ ਪੂਰੀ ਗੱਲਬਾਤ ਤੁਹਾਡੇ ਨਾਲ ਦੋਸਤੋ ਮੈਂ ਜਿਹੜੀ ਸਾਂਝੀ ਕਰ ਦੂੰਗਾ। ਵੀਰ ਭੁਪਿੰਦਰ ਦੇ ਕੋਲ ਆਏ ਸੀਗੇ। ਬਾਈ ਭੁਪਿੰਦਰ ਅੱਜ ਫਿਲਹਾਲ ਘਰੇ ਨਹੀਂ ਹੈਗਾ ਗਾ, ਇਸ ਕਰਕੇ ਦੋਸਤੋ ਪੂਰੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕਰ ਦੂੰਗਾ, ਤੋਰ ਕੇ ਦਿਖਾ ਦਾਂਗੇ ਅਫਸਰਾਂ ਝੋਟੀਆਂ ਦੋਸਤੋ, ਠੀਕ ਆ ਜੀ। ਇਹ ਏ ਆਈ ਹੋਈ ਹੋਈ ਤੋਂ ਵੀ ਆਪਾਂ ਤੁਹਾਨੂੰ ਬਿਲਕੁਲ ਵੀਡੀਓ ਦੇ ਵਿੱਚ ਦੱਸ ਦਿਆਂਗੇ। ਪਹਿਲੇ ਨੰਬਰ ਤੇ ਕੱਟਾ ਖੋਲ ਕੇ ਦਿਖਾ ਦਿਓ ਜੀ। ਇੱਕ ਮਾਲੀ ਆ, ਠੀਕ ਆ ਜੀ, ਢਾਈ ਸਾਲ ਦੀ ਉਮਰ ਆ ਕੱਟੇ ਦੀ ਤੇ niliravi ਦਾ ਮਾਲੀ ਆ, ਬਿਲਕੁਲ ਸਟੇਟ ਪਟਾ। ਮੂੰਹ ਤੁਹਾਨੂੰ ਵਿਖਾਵਾਂਗੇ, ਫੇਸ ਕੁਆਲਿਟੀ ਤੁਸੀਂ ਵੇਖੋਗੇ ਦੋਸਤੋ, ਬਿਲਕੁਲ ਸਟੇਟ ਪਟਾ, ਠੀਕ ਆ ਜੀ। ਤੇ ਢਾਈ ਸਾਲ ਦੀ ਉਮਰ ਆ, ਦੋਂਦਾ ਕੱਟਾ, ਦੋ ਦੰਦ ਦੇ ਮੂੰਹੋਂ, ਠੀਕ ਆ ਜੀ। ਬਾਕੀ ਸਿੰਗ ਵਗੈਰਾ ਤੁਸੀਂ ਵੇਖ ਸਕਦੇ ਜੇ, ਬਿਲਕੁਲ ਬੈਕ ਸਾਈਡ ਤੋਂ ਥੋੜਾ ਜਿਹਾ ਮੋੜ ਕੇ ਦੋਸਤੋ ਕੁੰਡਾ ਕਰਨਾ ਸ਼ੁਰੂ ਕਰਤਾ, ਠੀਕ ਆ। ਹਾਈਟ ਮੀਡੀਅਮ ਆ ਮਾਲੀ ਦੀ, ਠੀਕ ਆ ਜੀ, ਹਾਈਟ ਮੀਡੀਅਮ ਆ ਤੇ ਰਾਜੀ ਪੂਰਾ ਹੈ, ਠੀਕ ਆ ਜੀ। ਸੋ ਕਿਸੇ ਵੀਰ ਨੇ niliravi ਦਾ ਕੱਟਾ ਮਾਲੀ ਖਰੀਦਣਾ ਤੇ ਤੁਸੀਂ ਸੰਪਰਕ ਕਰ ਸਕਦੇ ਦੋਸਤੋ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ। ਆ ਫੇਸ ਮਾੜਾ ਦਿਖਾ ਦਿਓ ਜੀ, ਮੂੰਹ ਦਿਖਾ ਦਿਓ। ਆਹ ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਹੈ ਜੀ। ਆਹ ਤੋਰ ਲਓ ਜੀ ਹੁਣ, ਠੀਕ ਹੈ ਜੀ। ਬਾਕੀ ਟੈਸਟੀਕਲ ਬਿਲਕੁਲ ਸਟੇਟ ਆ, ਠੀਕ ਹੈ ਜੀ, ਸਟੇਟ ਟੈਸਟੀਕਲ ਨੇ ਤੇ ਬਿਲਕੁਲ ਹਜੇ ਕੱਟਾ ਦੋਸਤੋ ਹੌਲੀ ਉਮਰ ਦੇ ਵਿੱਚ ਹੀ ਆ, ਠੀਕ ਹੈ ਜੀ। ਵੈਸੇ ਦੋ ਤੋਂ ਢਾਈ ਸਾਲ ਦੇ ਨੀਅਰ ਅਬਾਊਟ ਤੁਸੀਂ ਉਮਰ ਜਿਹੜੀ ਆ ਕੈਲਕੂਲੇਟ ਕਰ ਲਿਓ। ਮੂੰਹੋਂ ਦੋਂਦਾ ਹੈਗਾ, ਠੀਕ ਹੈ ਜੀ, ਦੋ ਦੰਦ ਮੂੰਹੋਂ ਆ। ਤੇ ਰੇਟ ਦੀ ਗੱਲ ਕਰ ਲਈਏ, ਚੁਤਾਲੀ ਹਜ਼ਾਰ ਦੋਸਤੋ ਲੈਣ ਦੇਣਾ, ਠੀਕ ਹੈ ਜੀ। ਚੁਤਾਲੀ ਹਜ਼ਾਰ ਡਿਮਾਂਡ ਵੀਰ ਹੋਣਾ ਕੀਤੀ ਆ। ਸੋ ਬਾਕੀ ਖਰੀਦਦਾਰ ਦੇ ਉੱਪਰ ਡਿਪੈਂਡ ਆ, ਕੋਈ ਵੀਰ ਆਊਗਾ, ਪਸੰਦ ਆਊਗਾ ਤੁਹਾਨੂੰ ਮਾਲੀ ਤੇ ਥੋੜਾ ਬਹੁਤਾ ਦੋਸਤੋ ਜੋ ਵਿੱਚ ਲੈਸ ਹੈਗੀ ਆ ਮੌਕੇ ਤੇ ਮਾਨਤਾਨ ਉਹ ਜ਼ਰੂਰ ਕੀਤਾ ਜਾਊਗਾ, ਠੀਕ ਹੈ ਜੀ। ਦੱਸੇਗਾ ਰੇਟ ਦੇ ਵਿੱਚੋਂ ਚੁਤਾਲੀ ਹਜ਼ਾਰ ਦੇ ਵਿੱਚੋਂ, ਠੀਕ ਹੈ। ਤੇ ਮਾਰਕਿੰਗ ਮਗਰਲੇ ਪੈਰ ਤੁਹਾਨੂੰ ਬਿਲਕੁਲ ਦਿਸ ਰਹੇ ਆ, ਮਗਰਲੇ ਪੈਰ ਪੈਰ ਜਿਹੜੇ ਬਿਲਕੁਲ ਮਾਰਕਿੰਗ ਹੈਗੀ ਆ, ਵਾਈਟ ਨਿਸ਼ਾਨ ਤੁਹਾਨੂੰ ਮਿਲ ਜਾਣਗੇ। ਮਗਰਲੇ ਪੈਰ ਥੋੜ੍ਹੇ ਥੋੜ੍ਹੇ ਦੋਸਤੋ ਇੱਕ ਇੱਕ ਦੋ ਦੋ ਇੰਚ ਜਵਾਬ ਪੂਰਾ, ਅਗਲੇ ਪੈਰਾਂ ਤੇ ਜਵਾਬ ਨਹੀਂ ਹੈਗਾ, ਠੀਕ ਹੈ ਜੀ। ਤੇ ਆਹ ਫੇਸ ਕੁਆਲਿਟੀ ਹੈ, ਸਿੰਗਾਂ ਦੀ ਬਣਤਰ ਬਣਤਰ ਇੱਕ ਵਾਰੀ ਫੇਰ ਵੇਖ ਸਕਦੇ ਹੋ, ਠੀਕ ਆ। ਤੇ ਚੰਗੀ ਮਦਰ ਦਾ ਦੋਸਤੋ ਬੱਚਾ ਹੈ, ਕੋਈ ਜ਼ਿਆਦਾ ਨਹੀਂ ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਇਸ ਦੀ ਮਦਰ ਦਾ ਮਿਲਕ ਰਿਹਾ, ਠੀਕ ਆ। ਦੱਸਣ ਮੁਤਾਬਕ ਆ ਬਾਈ ਹੋਰਾਂ ਦੇ ਵੀ ਤੇਰਾਂ ਚੌਦਾਂ ਲੀਟਰ ਇਸ ਦੀ ਮਦਰ ਜਿਹੜੀ ਦੁੱਧ ਦਿੰਦੀ ਰਹੀ ਆ, ਠੀਕ ਆ। ਇਸ ਤੋਂ ਬਾਅਦ ਇੱਕ ਝੋਟੀ ਆ, ਬਿਲਕੁਲ ਇਹ ਵੀ ਤੁਸੀਂ ਵੇਖ ਸਕਦੇ ਜੇ ਵੀ ਵਿਕਾਊ ਆ, ਵਿਕਰੀ ਦੇ ਲਈ ਆ।
ਠੀਕ ਹੈ। ਝੋਟੀ ਔਸਰ ਸੀ ਦੋਸਤੋ, ਫਿਲਹਾਲ ਜਿਹੜੀ ਏ ਆਈ ਹੋਈ ਇਹਨੂੰ ਦਸ ਕੁ ਦਿਨ ਦਾ ਸਮਾਂ ਹੋ ਗਿਆ ਏ ਆਈ ਹੋਈ ਨੂੰ, ਤੇ ਢਾਈ ਸਾਲ ਤੋਂ ਤਿੰਨ ਸਾਲ ਦੇ ਵਿੱਚ ਵਿੱਚ ਜਿਹੜੀ ਇਹਦੀ ਉਮਰ ਹੈਗੀ ਆ, ਠੀਕ ਆ। ਬਾਕੀ ਮੱਥਾ ਤੁਸੀਂ ਵੇਖ ਸਕਦੇ, ਬੱਲਾ ਮੱਥਾ ਹੈ ਤੇ ਅੱਖ ਦੇ ਵਿੱਚ ਥੋੜ੍ਹਾ ਬਹੁਤਾ ਜਵਾਬ ਮਿਲ ਜੂਗਾ, ਜਿਵੇਂ ਆਪਾਂ ਨੀਲੀ ਦੇ ਪਸ਼ੂ ਦੇਖਦੇ ਹਾਂ, ਠੀਕ ਆ ਜੀ। ਫਿਲਹਾਲ ਤੁਸੀਂ ਕ੍ਰੋਸ ਬਰੀਡ ਦੇ ਵਿੱਚ ਮੰਨ ਕੇ ਸੌਦਾ ਕਰ ਲਿਓ। ਤੇ ਉਮਰ ਦੋਸਤੋ ਇਹਦੀ ਢਾਈ ਤੋਂ ਤਿੰਨ ਸਾਲ ਆ, ਦੋਂਦੀ ਹੈਗੀ ਆ, ਠੀਕ ਆ ਜੀ, ਦੋਂਦੀ ਝੋਟੀ ਆ। ਇਹ ਵੀ ਖੋਲ ਕੇ ਦਿਖਾ ਦਿਓ ਜੀ। ਪੂਛ ਉੱਪਰ ਤੱਕ ਵਾਈਟ ਆ, ਮਗਰਲੇ ਪੈਰ ਇਹਦੇ ਵੀ ਜਵਾਬ ਜਿਹੜਾ ਦੋਸਤੋ ਮਗਰਲੇ ਪੈਰਾਂ ਤੇ ਹੈਗਾ, ਠੀਕ ਆ ਜੀ। ਵਾਈਟ ਆ, ਮਗਰਲੇ ਪੈਰ ਧੋਤੇ ਆ, ਠੀਕ ਆ। ਸੋ ਬਾਕੀ ਥਣ ਥੁਣ ਤੁਹਾਨੂੰ ਦਿਖਾਉਣੇ ਆ। ਥਣ ਬਹੁਤ ਕੁਆਲਿਟੀ ਦਾ ਲੱਗਾ, ਝੋਲੀ ਬਹੁਤ ਸੋਹਣੀ ਆ, ਥਣ ਪੂਰਾ ਕੁਆਲਿਟੀ ਵਾਲਾ। ਐਨੂੰ ਤੋਰ ਲਓ ਜੀ, ਠੀਕ ਆ ਜੀ। ਤੇ ਢਾਈ ਤੋਂ ਤਿੰਨ ਸਾਲ ਤੁਸੀਂ ਉਮਰ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ। ਤੇ ਰੇਟ ਪੈਂਤੀ ਹਜ਼ਾਰ ਆ ਇਸ ਝੋਟੀ ਦਾ। ਝੋਟੀ ਬਣੀ ਥਣੀ ਪੂਰੀ ਆ, ਠੀਕ ਆ ਜੀ, ਬਿਲਕੁਲ ਏ ਆਈ ਹੋ ਗਈ ਆ। ਸੋ ਅੱਗੇ ਜੇਕਰ ਦੋਸਤੋ ਚੈੱਕ ਪਾਸ ਨਿਕਲ ਆਉਂਦੀ ਆ, ਅੱਗੇ ਕਿਸੇ ਵੀਰ ਦਾ ਲੱਕ ਆ, ਕਿਸਮਤ ਆ, ਠੀਕ ਆ, ਕਿਉਂਕਿ ਏ ਆਈ ਹੋਈ ਆ, ਦਸ ਕੁ ਦਿਨ ਹੋ ਗਿਆ ਸਮਾਂ। ਜਿਹੜਾ ਵੀਰ ਘਰੇ ਤੁਸੀਂ ਆਉਂਗੇ, ਸੌਦਾ ਕਰੋਗੇ, ਉਹਨੂੰ ਹੋਰ ਵੈਰੀਫਾਈ ਕਰਾ ਦਿੱਤੀ ਜਾਊਗੀ। ਬਾਕੀ ਕੋਈ ਡਾਕਟਰ ਸਾਹਿਬ ਤੋਂ ਜਿਹਨਾਂ ਤੋਂ ਏ ਆਈ ਕਰਵਾਈ ਆ, ਉਹਨਾਂ ਨਾਲ ਕੰਸਲਟ ਹੋ ਜੂਗੀ, ਹੋ ਜੂਗੀ ਗੱਲਬਾਤ ਜਿੰਨਾ ਕੀਤੀ ਹੈ ਨਾ।
ਹੋ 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 ਜੂਗਾ। ਹਾਂ ਹਾਂ।
ਲਓ ਜੀ, ਸੋ ਜਿਸ ਡਾਕਟਰ ਸਾਹਿਬ ਨੇ ਦੋਸਤੋ ਏ ਆਈ ਵੀ ਕੀਤੀ, ਉਹਨਾਂ ਨਾਲ ਵੀ ਗੱਲਬਾਤ ਤੁਸੀਂ ਕਰ ਸਕਦੇ ਜੇ, ਤੁਹਾਨੂੰ ਵੈਰੀਫਾਈ ਕਰਵਾ ਦੂਗਾ ਵੀ ਦਸ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਏ ਆਈ ਹੋਈ ਨੂੰ, ਠੀਕ ਆ ਜੀ। ਹਾਈਟ ਬਹੁਤ ਸੋਹਣੀ ਹੈ ਝੋਟੀ ਦੀ, ਬਣੂਗੀ ਪੂਰਾ। ਬੰਨ ਲਓ ਜੀ, ਲੈ ਜਾਓ, ਠੀਕ ਆ। ਹਜੇ ਤੁਸੀਂ ਵੇਖ ਸਕਦੇ ਦੋਸਤੋ ਢਿੱਲ ਬਹੁਤ ਸੋਹਣੀ ਆ ਤੇ ਬਾਕੀ ਝੋਲੀ ਝਾਲੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਆ ਤੁਹਾਨੂੰ ਥੋੜਾ ਜਿਹਾ ਆਪਾਂ ਲਾਗਿਓਂ ਦਿਖਾਵਾਂਗੇ। ਆਹ ਦੇਖੋ ਜੀ, ਅੱਗੇ ਮਾੜਾ ਖੜੇ ਹੋ ਜੀ, ਇੱਕ ਜਣਾ ਅੱਗੇ ਖੜੇ ਝੋਟੀ ਦੇ। ਆਹ ਲਓ, ਠੀਕ ਆ ਜੀ। ਝੋਲੀ ਬਹੁਤ ਜ਼ਿਆਦਾ ਸੋਹਣੀ ਆ ਤੇ ਥਣ ਵੈਸੇ ਪੰਜ ਹੈ ਨਾ ਜੀ, ਪੰਜ ਥਣੀ ਆ ਦੋਸਤੋ, ਬਿਲਕੁਲ ਸੈਂਟਰ 'ਚ ਉਲਟ ਬਹਿਣੀ ਵਾਲੇ ਪਾਸਿਓਂ ਨਾ ਇੱਕ ਥਣ ਹੋਰ ਨਜ਼ਰ ਆਉਂਦਾ, ਠੀਕ ਆ ਜੀ। ਪੰਜ ਥਣੀ ਆ ਉਹ ਬਿਲਕੁਲ ਦੋਸਤੋ ਸੂਣ ਤੋਂ ਬਾਅਦ ਪਤਾ ਲੱਗੂਗਾ ਵੀ ਜਿਹੜਾ ਸਰੂ ਆ ਦੋਸਤੋ ਚੱਲਦਾ ਜਾਂ ਬੰਦ ਰਹਿੰਦਾ, ਠੀਕ ਹੈ ਜੀ। ਤੇ ਬਾਕੀ ਦੱਸਣਾ ਜਿਹੜਾ ਫਰਜ਼ ਬਣਦਾ ਸੀ। ਬਾਕੀ ਮੋਟੇ ਥਣ, ਉਂਗਲ ਉਂਗਲ ਜਿੱਡਾ ਜਿਹੜਾ ਦੋਸਤੋ ਥਣ ਆ, ਝੋਲੀ ਚੰਗੀ ਝੋਟੀ ਬਣਾਊਗੀ ਜਦੋਂ ਬਿਲਕੁਲ ਗੱਭਣ ਚੈੱਕ ਪਾਸ ਹੋਊਗੀ। ਇਹ ਦਸਾਂ ਦਿਨਾਂ ਦੀ ਹਜੇ ਬਣੀ ਹੈ, ਠੀਕ ਹੈ ਜੀ। ਤੇ ਰੇਟ ਪੈਂਤੀ ਹਜ਼ਾਰ ਵਿੱਚੋਂ ਲੈਸਾ ਮਾਨਤਾਨ ਹੋ ਜਾਊਗਾ। ਬਾਕੀ ਦੋ ਪਸ਼ੂ ਆਪਾਂ ਤੁਹਾਨੂੰ ਹੋਰ ਦਿਖਾ ਦਿੰਨੇ ਆ, ਇੱਕ ਕੱਟੀ ਝੋਟੀ ਆ ਤੇ ਇੱਕ ਕੱਟਾ ਹੋਰ ਆ, ਉਹ ਵੀ ਆਪਾਂ ਤੁਹਾਨੂੰ ਬਿਲਕੁਲ ਦਿਖਾ ਦਿੰਨੇ ਆ। ਆਜੋ ਜੀ। ਸੋ ਦੋਸਤੋ ਬਿਲਕੁਲ ਇੱਕ ਮਾਲੀ ਹੋਰ ਤੁਹਾਨੂੰ ਦਿਖਾ ਦਿੰਨੇ ਆ, ਇੱਕ ਕੱਟੀ ਹੈਗੀ ਆ, ਕੱਟੀ ਝੋਟੀ ਆ, ਠੀਕ ਹੈ ਜੀ। ਬਿਲਕੁਲ ਮੱਥਾ ਬੱਲਾ ਤੁਸੀਂ ਇਹ ਨੀਲੀ ਦੇ ਵਿੱਚ ਪੈਂਦੀ ਹੈ ਇੱਕ, ਤੁਹਾਨੂੰ ਇਹ ਝੋਟੀ ਦਿਖਾ ਦਿੰਨੇ ਆ। ਉਮਰ ਦੋਸਤੋ ਤਕਰੀਬਨ ਕੋਈ ਦੋ ਸਾਲ ਦੇ ਵਿੱਚੋਂ ਕੋਈ ਦੋ ਕੁ ਮਹੀਨੇ ਘੱਟ ਆ, ਠੀਕ ਆ। ਬਾਈ ਕੁ ਮਹੀਨੇ, ਵੀਹ ਕੁ ਮਹੀਨੇ ਜਿਹੜੀ ਉਮਰ ਹੈਗੀ ਆ, ਠੀਕ ਹੈ ਜੀ। ਵੀਹ ਬਾਈ ਬਾਈ ਮਹੀਨੇ ਜਿਹੜੀ ਉਮਰ ਆ ਕੱਟੀ ਦੀ। ਖੀਰੀ ਆ, ਮੂੰਹੋਂ ਦੰਦੋਂ ਖੀਰੀ ਆ ਤੇ ਮੱਥਾ ਬੱਲਾ, ਬਾਕੀ ਅੱਖ ਬਿੱਲੀ ਮਣਕੀ, ਬੱਗੀ ਨਾਸ ਵੇਖ ਸਕਦੇ ਹੋ ਦੋਸਤੋ, ਬੱਗੀ ਨਾਸ ਆ, ਠੀਕ ਆ। ਮਗਰਲੇ ਪੈਰ ਤੋਂ ਉੱਤੇ ਆ। ਫੰਕਸ਼ਨਲੀ ਜਿਵੇਂ ਆਪਾਂ ਨੀਲੀ ਦੇ ਪਸ਼ੂ ਦੇਖਦੇ ਆ, ਠੀਕ ਹੈ ਜੀ, ਉਹਦੇ ਵਿੱਚ ਤੁਸੀਂ ਬੇਸ਼ੱਕ ਰੱਖ ਸਕਦੇ ਹੋ ਇਹਨੂੰ। ਤੇ ਕੱਟੀ ਚੰਗੀ ਆ, ਠੀਕ ਆ, ਝੋਟੀ ਚੰਗੀ ਆ ਤੇ ਖੀਰੀ ਆ, ਮੂੰਹੋਂ ਦੰਦੋਂ ਖੀਰੀ ਆ, ਠੀਕ ਆ ਜੀ। ਤੇ ਠੀਕ ਆ ਜੀ, ਤੇ ਮੁੱਲ ਦੋਸਤੋ ਬੱਤੀ ਹਜ਼ਾਰ, ਠੀਕ ਹੈ ਜੀ, ਬੱਤੀ ਹਜ਼ਾਰ ਡਿਮਾਂਡ ਆ ਇਸ ਝੋਟੀ ਦੀ। ਬਾਕੀ ਤੁਹਾਨੂੰ ਖੋਲ ਕੇ ਆਪਾਂ ਇਹ ਵੀ ਤੋੜ ਕੇ ਦਿਖਾ ਦਿੰਨੇ ਆ। ਇਹ ਬੱਲੇ ਮੱਥੇ ਵਾਲੀ ਆ, ਠੀਕ ਹੈ ਜੀ, ਬੱਲੇ ਮੱਥੇ ਵਾਲੀ ਝੋਟੀ ਆ। ਤੇ ਇੱਕ ਮਾਲੀ ਜਿਹੜਾ ਤੁਹਾਨੂੰ ਮੈਂ ਦਿਖਾ ਦਾਂਗੇ ਬਾਅਦ ਵਿੱਚ ਸੈਕਿੰਡ ਨੰਬਰ ਤੇ, ਠੀਕ ਹੈ। ਲਿਓ ਜੀ, ਲਿਓ ਜੀ,
ਹਮਾਰਾ।
ਲਓ ਜੀ, ਠੀਕ ਹੈ। ਸੋ ਹਾਈਟ ਜਿਹੜੀ ਦੋਸਤੋ ਹਜੇ ਥੋੜੀ ਵੀ, ਜਿਹੜਾ ਵੀਰ ਕੋਈ ਹੱਥ ਫੇਰ ਲੂਗਾ, ਸੇਵਾ ਸੁਵਾ ਕਰ ਲੂਗਾ, ਝੋਟੀ ਪੂਰੀ ਬਣ ਜੂਗੀ। ਉਮਰ ਦੇ ਹਿਸਾਬ ਨਾਲ ਜੇਕਰ ਵੇਖੀਏ ਤੇ ਖੀਰੀ ਝੋਟੀ ਆ, ਠੀਕ ਆ। ਤੇ ਆਹ ਫੇਸ ਕੁਆਲਿਟੀ ਨੇੜੇ ਤੋਂ ਦੇਖ ਸਕਦੇ ਹੋ, ਬਿਲਕੁਲ ਸਿੰਗ ਜਿਹੜਾ ਦੋਸਤੋ ਬੈਕ ਸਾਈਡ ਤੋਂ ਰਾਉਂਡ ਕਰ ਲਿਆ, ਗੁਲਾਈ ਦੇ ਵਿੱਚ ਕਰ ਲਿਆ। ਤੇ ਤੋਰਿਓ ਮਾੜਾ ਜਿਹਾ ਅੱਗੇ ਨੂੰ, ਤੋਰਿਓ ਤੋਰਿਓ, ਕੋਈ ਨਹੀਂ ਕੋਈ ਨਹੀਂ, ਲਿਓ ਬੰਨ ਲਓ ਜੀ, ਬੰਨ ਲਓ, ਠੀਕ ਹੈ ਜੀ। ਬੱਤੀ ਹਜ਼ਾਰ ਇਹਦਾ ਮੁੱਲ ਆ, ਠੀਕ ਹੈ ਜੀ, ਲੈਣ ਦੇਣ ਬੱਤੀ ਆ। ਸੋ ਮੌਕੇ ਤੇ ਦੋਸਤੋ ਕੋਈ ਉੱਪਰ ਹੇਠਾਂ ਹੋ ਜਾਊਗਾ, ਮੌਕੇ ਦੀ ਖੇਡ ਆ, ਠੀਕ ਹੈ ਜੀ। ਤੇ ਬੱਤੀ ਹਜ਼ਾਰ ਦੇ ਵਿੱਚੋਂ ਕੋਈ ਲੈਸਾ ਛੋੜ ਛੱਪਾ ਮੌਕੇ ਤੇ ਹੋ ਜਾਊਗਾ। ਇੱਕ ਝੋਟੀ, ਇੱਕ ਦੋਸਤੋ ਕੱਟਾ ਤੁਹਾਨੂੰ ਮਾਲੀ ਦਿਖਾ ਦਿੰਦੇ ਆ, ਬਲੈਕ ਮਾਲੀ ਆ, ਮੋਹਰਾ ਦੇ ਵਿੱਚ ਤੁਸੀਂ ਬੇਸ਼ੱਕ ਕਾਊਂਟ ਕਰ ਲਿਓ। ਪੂਛ ਪਿੱਛੋਂ ਕੋਈ ਦੋ ਇੰਚ ਜਿਹੜੀ ਤਿੰਨ ਇੰਚ ਜਿਹੜੀ ਵਾਈਟ ਹੈਗੀ ਆ, ਠੀਕ ਆ। ਇਹ ਵੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਉਮਰ ਤਕਰੀਬਨ ਇਸ ਮਾਲੀ ਦੀ ਦੋਸਤੋ ਕੋਈ ਤੁਸੀਂ ਦੋ ਕੁ ਸਾਲ ਦੇ ਨੇੜੇ ਤੇੜੇ ਮੰਨ ਸਕਦੇ, ਠੀਕ ਹੈ ਜੀ। ਖੀਰਾ ਦੋਂਦਾ ਮਾਲੀ ਆ, ਸੋ ਖੀਰਾ ਦੋਂਦਾ ਤੁਸੀਂ ਵੰਡ ਲਾ ਲਿਓ, ਠੀਕ ਹੈ ਜੀ। ਤੇ ਸਿੰਗ ਇਹਦੇ ਵੀ ਜਿਹੜੇ ਬਿਲਕੁਲ ਬੈਕ ਸਾਈਡ ਤੋਂ ਰਾਉਂਡ ਹੋਣੇ ਸ਼ੁਰੂ ਹੋ ਗਏ ਆ, ਠੀਕ ਆ। ਥੋੜਾ ਜਿਹਾ ਦੋਸਤੋ ਹੱਥ ਵੱਜਣ ਵਾਲਾ ਪਸ਼ੂਆਂ ਨੂੰ, ਠੀਕ ਆ। ਕਿਸੇ ਵੀਰ ਨੇ ਮਾਲ ਦੇ ਵਿੱਚ ਰੱਖਣਾ ਜਾਂ ਕਿਸੇ ਵੀਰ ਨੇ ਰੇਹੜੀ ਵੀ ਲਾਉਣਾ, ਠੀਕ ਆ ਜੀ। ਕ੍ਰੋਸ ਵੀ ਅੱਗੇ ਜੰਪ ਕਰਨ ਦੇ ਵੀ ਜਿਹੜਾ ਬਿਲਕੁਲ ਲਾਇਕ ਹੋ ਜਾਊਗਾ ਪੰਜਾਂ ਚੌਹਾਂ ਮਹੀਨਿਆਂ ਦੇ ਦੌਰਾਨ। ਤੇ ਕੱਦ ਮਾਲੀ ਪੂਰਾ ਕਰੂਗਾ, ਠੀਕ ਆ ਜੀ। ਹੁਣ ਜੇਕਰ ਉਮਰ ਆਪਾਂ ਦੇਖ ਲਈਏ ਤੇ ਬਾਈ ਮਹੀਨੇ, ਚੌਵੀ ਮਹੀਨੇ ਜਾਂ ਦੋ ਕੁ ਸਾਲ ਦੇ ਨੀਅਰ ਤੁਸੀਂ ਜਿਹੜਾ ਮੰਨ ਲਿਓ, ਠੀਕ ਆ। ਦੋ ਕੁ ਸਾਲ ਤੁਸੀਂ ਮੰਨ ਕੇ ਸੌਦਾ ਕਰ ਲਿਓ। ਹਾਈਟ ਕੱਦ ਮਾਲੀ ਦਾ ਪੂਰਾ, ਠੀਕ ਆ। ਤੇ ਉਮਰ ਦੇ ਹਿਸਾਬ ਨਾਲ ਕੱਦ ਸੋਹਣਾ, ਠੀਕ ਆ। ਤੇ ਜਿਹੜੇ ਵੀਰ ਨੇ ਕਿਸੇ ਨੇ ਬਿਲਕੁਲ ਰੇਹੜੀ ਵਾਸਤੇ ਲੋੜੀਦਾ ਹੈਗਾ, ਜ਼ਰੂਰਤ ਆ, ਨੀਡ ਆ, ਉਹ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਬਾਕੀ ਆਹ ਫੇਸ ਕੁਆਲਿਟੀ ਹੈ, ਬਿਲਕੁਲ ਮੱਥਾ ਮੁੱਥਾ ਵੇਖੋਗੇ ਬਲੈਕ ਆ ਜੀ, ਠੀਕ ਆ। ਮਾਲੀ ਸਾਰਾ ਬਲੈਕ ਆ, ਬਸ ਦੋ ਤਿੰਨ ਇੰਚ ਜਿਹੜੀ ਪੂਛ ਆ ਮਗਰੋਂ ਵਾਈਟ ਆ। ਤੇ ਮੁੱਲ ਜਿਹੜਾ ਦੋਸਤੋ ਇਹਦਾ ਤੀਹ ਹਜ਼ਾਰ ਆ, ਲੈਣ ਦੇਣ ਜਿਹੜਾ ਤੀਹ ਹਜ਼ਾਰ। ਲਓ ਜੀ, ਤੀਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾ ਨਾਲ ਕੋਈ ਮੌਕੇ ਤੇ ਵੀਰ ਆਇਆ ਜ਼ਰੂਰ ਕੀਤਾ ਜਾਊਗਾ ਤੀਹ ਹਜ਼ਾਰ ਦੇ ਵਿੱਚੋਂ, ਠੀਕ ਹੈ ਜੀ। ਤੇ ਆਹ ਦੋਸਤੋ ਅੱਜ ਪਸ਼ੂ ਸੀਗੇ ਵੀਰ ਹੋਰਾਂ ਦੇ ਕੋਲ, ਦੋ ਕੱਟੇ, ਦੋ ਮਾਲੀ ਸੀ ਤੇ ਦੋ ਝੋਟੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ। ਸੋ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਆਪਾਂ ਨੰਬਰ ਲੈ ਲੈਂਦੇ, ਬੋਲ ਦਿਓ ਵੀਰ ਜੀ ਨੰਬਰ।
ਵੀਰ ਜੀ ਅਠਾਨਵੇਂ ਸੱਤ ਉਨਾਨਵੇਂ ਸਤਵੰਜਾ ਤਿੰਨ ਇਕਵੰਜਾ।
ਅਠਾਨਵੇਂ ਸੱਤ ਸੌ ਉਨਾਨਵੇਂ ਸਤਵੰਜਾ ਤਿੰਨ ਇਕਵੰਜਾ।
ਸਤਵੰਜਾ ਤਿੰਨ ਇਕਵੰਜਾ। ਇਕਵੰਜਾ।
ਲਓ ਜੀ, ਇਹ ਨੰਬਰ ਆ ਦੋਸਤੋ ਵੀਰ ਹੋਰਾਂ ਦੇ ਤੇ ਪਿੰਡ ਬੂਹ ਤੁਸੀਂ ਖਾਸ ਵਿਜ਼ਿਟ ਕਰ ਲਿਓ। ਹਰੀਕੇ ਪੱਤਣ ਤੋਂ ਜਦੋਂ ਆਪਾਂ ਪੱਟੀ ਮੋੜ ਭਿੱਖੀਵਿੰਡ ਖਾਲੜਾ ਰੋਡ ਜਾਂਦੇ ਆ ਤਾਂ ਹਰੀਕੇ ਪੱਤਣ ਤੋਂ ਸਾਰੀ ਦੋ ਕਿਲੋਮੀਟਰ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ ਪਿੰਡ ਬੂਹ, ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਨੰਬਰ ਵੈਸੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।